ਇਹ ਵੀਹ ਸਾਲ ਤੋਂ ਉੱਤੇ ਹੋ ਗਏ ਆ ਝੋਨਾ ਨਹੀਂ ਬੀਜਦੇ, ਮੇਰੇ ਖਿਆਲ ਜ਼ਿਆਦਾ ਹੀ ਹੋ ਗਿਆ।
ਹਾਂਜੀ, ਪੰਤਾਲੀ ਸਾਲ ਤੋਂ ਅੱਗ ਵੀ ਨਹੀਂ ਲਾਉਂਦੇ।
ਪੰਤਾਲੀ ਸਾਲ ਤੋਂ ਅੱਗ ਵੀ ਨਹੀਂ ਲਾਉਂਦੇ। ਪਹਿਲਾਂ ਇਹ ਦਿਖਾ ਦੇ ਵੀ ਕਰਨ ਕੀ ਲੱਗੇ ਆ।
ਹਾਂਜੀ,
ਇਹ ਉੱਗਿਆ ਹੋਇਆ ਬਾਪੂ ਜੀ ਬਾਜਰਾ,
ਇਹ ਪੱਕਿਆ ਬਾਜਰਾ ਤੇ ਬਰੂ, ਇਹ ਹੁਣ ਵਿੱਚੇ ਹੀ ਵਾਹੁਣਾ ਤਾਂ ਕਿ ਇਹਦਾ ਖਾਦ ਬਣ ਜਾਵੇ।
ਐਦਾਂ ਹੀ ਵਾਹ ਦੇਣਾ।
ਹਾਂਜੀ,
ਠੀਕ ਆ, ਕਾਹਦੇ ਨਾਲ ਵਾਹੁਣ ਲੱਗੇ ਇਹ ਵੀ ਦਿਖਾ ਦੇ।
ਰੋਟਾਵੇਟਰ ਨਾਲ,
ਰੋਟਾਵੇਟਰ ਨਾਲ।
ਕਿਉਂਕਿ ਅਸੀਂ ਝਾੜ ਨਹੀਂ ਦੇਖਦੇ, ਖਾਦ ਕੋਈ ਨਹੀਂ ਪਾਉਣੀ, ਜ਼ਹਿਰ ਕੋਈ ਨਹੀਂ ਪਾਉਣੀ, ਬਸ ਜਿੱਥੇ ਕਿਤੇ ਮਾੜਾ ਮੋਟਾ ਟੁਕੜਾ ਕਮਜ਼ੋਰ ਆ ਉੱਥੇ ਯੂਰੀਏ ਦਾ ਛੱਟਾ ਦੇਣਾ, ਉਹ ਵੀ ਜਦੋਂ ਕਣਕ ਮਹੀਨੇ ਤੋਂ ਵੱਡੀ ਹੋ ਜਾਵੇ।
ਹੂੰ ਹੂੰ ਹੂੰ
ਝਾੜ, ਹਾਂਜੀ, ਝਾੜ ਘੱਟ ਹੋ ਜਾਏ ਉਹਨੀ ਸਾਡੀ ਮਹਿੰਗੀ ਵਿਕ ਜਾਂਦੀ ਆ।
ਸਾਰੀ ਨੂੰ ਨਹੀਂ। ਅੱਛਾ
ਹਾਂ,
ਠੀਕ ਹੈ। ਤੁਹਾਡੇ ਤੋਂ ਲੋਕੀ ਕਿੰਨੇ ਨੂੰ ਲੈ ਜਾਂਦੇ ਆ?
ਇਹ ਹੁਣ ਅਸੀਂ ਤਿੰਨ ਹਜ਼ਾਰ ਨੂੰ ਵੇਚੀ ਆ। ਕਹਿੰਦੇ ਆਮਦਨ ਕੀ ਹੋਈ ਆ, ਹਾਲੇ ਤੱਕ ਗਲੂਕੋਜ਼ ਦੀ ਸੂਈ ਨਹੀਂ ਲੱਗੀ, ਬਿਨਾਂ ਐਨਕ ਤੋਂ ਕਿਤਾਬਾਂ ਪੜ੍ਹਦਾ।
ਪ੍ਰਿੰਸੀਪਲ ਸਰਵਣ ਸਿੰਘ ਖੇੜਾ ਜੀ ਦੇ ਨਾਲ ਹੀ ਅੱਜ ਆਪਾਂ ਫਿਰ ਮੌਜੂਦ ਆ ਤੇ ਇਹ ਲੱਗੇ ਨੇ ਕਣਕ ਦੀ ਬਿਜਾਈ ਕਰਨ। ਹੁਣ ਕਣਕ ਦੀ ਬਿਜਾਈ ਸਾਰੀ ਦੁਨੀਆ ਨੇ ਕੀਤੀ ਆ, ਪਰ ਇਹਨਾਂ ਦਾ ਜਿਹੜਾ ਤਰੀਕਾ ਆ ਉਹ ਮੈਂ ਤੁਹਾਨੂੰ ਦਿਖਾਲਦਾ ਹਾਂ। ਤੁਸੀਂ ਇਹ ਦੇਖੋ ਵੀ ਇਹ ਵੀਹ ਸਾਲ ਤੋਂ ਉੱਤੇ ਹੋ ਗਏ ਆ ਝੋਨਾ ਨਹੀਂ ਬੀਜਦੇ, ਮੇਰੇ ਖਿਆਲ ਜ਼ਿਆਦਾ ਹੀ ਹੋ ਗਿਆ।
ਹਾਂਜੀ,
ਤੇ ਬਾਪੂ ਜੀ ਹੁਣੀ ਝੋਨਾ ਵੀ ਨਹੀਂ ਬੀਜਦੇ ਤੇ ਬਾਪੂ ਜੀ ਹੁਣੀ ਜਦੋਂ ਕਣਕ ਬੀਜ
ਪੰਤਾਲੀ ਸਾਲ ਤੋਂ ਪੰਤਾਲੀ ਸਾਲ ਤੋਂ ਅੱਗ ਵੀ ਨਹੀਂ ਲਾਉਂਦੇ।
ਪੰਤਾਲੀ ਸਾਲ ਤੋਂ ਅੱਗ ਵੀ ਨਹੀਂ ਲਾਉਂਦੇ। ਚਲੋ ਜਿਹੜੇ ਹੁਣ ਅੱਗ ਵਾਲਾ ਆ ਬੰਦਾ, ਉਹਨਾਂ ਨੇ ਫੇਸ ਗੱਲ ਦਾ ਹੁਣ ਤੁਹਾਡਾ ਵਿਰੋਧ ਕਰਨਾ, ਬਾਅਦ ਚ ਨਾ ਹੁਣ ਮੈਨੂੰ ਕਹੀਓ ਵੀ ਹਨਾ। ਤੇ ਹੁਣ ਆਹ ਆਲੇ ਦੁਆਲੇ ਖੇਤ ਦਿਖਾ ਲਿਓ ਯਾਰ, ਜਾਨੀ ਦਿਖਾਲ ਮੇਰਾ ਵੀਰ ਹੈ। ਇਹ ਤਾਂ ਇੱਥੋਂ ਨੀਵਾਂ ਆ ਤੇ ਇੱਥੇ ਕੀ ਉੱਗਿਆ ਮੈਂ ਤੁਹਾਨੂੰ ਦੱਸਦਾ। ਆ ਇੱਧਰ ਦਿਖਾਲ ਵੱਡਾ ਜਿਹੜਾ ਹੋਇਆ ਆ, ਇਹ ਪਹਿਲਾਂ ਇਹ ਦਿਖਾ ਦੇ ਵੀ ਕਰਨ ਕੀ ਲੱਗੇ ਆ।
ਹਾਂਜੀ,
ਇਹ ਉੱਗਿਆ ਹੋਇਆ ਬਾਪੂ ਜੀ ਬਾਜਰਾ,
ਇਹ ਪੱਕਿਆ ਬਾਜਰਾ ਤੇ ਬਰੂ, ਇਹ ਆ।
ਪੱਕਿਆ ਬਾਜਰਾ ਤੇ ਬਰੂ ਆ।
ਹਾਂਜੀ, ਇਹ ਹੁਣ ਵਿੱਚੇ ਹੀ ਵਾਹੁਣਾ ਤਾਂ ਕਿ ਇਹਦਾ ਖਾਦ ਬਣ ਜਾਵੇ।
ਠੀਕ ਆ, ਐਦਾਂ ਹੀ ਵਾਹ ਦੇਣਾ।
ਹਾਂਜੀ,
ਠੀਕ ਆ, ਕਾਹਦੇ ਨਾਲ ਵਾਹੁਣ ਲੱਗੇ ਇਹ ਵੀ ਦਿਖਾ ਦੇ।
ਰੋਟਾਵੇਟਰ ਨਾਲ।
ਰੋਟਾਵੇਟਰ ਨਾਲ।
ਹਾਂ, ਅੱਗੇ ਤਵੀਆਂ ਨਾਲ ਵਾਹੁੰਦੇ ਰਹੇ ਹਾਂ।
ਠੀਕ ਆ, ਤੇ ਹੁਣ ਤੁਸੀਂ ਰੋਟਾਵੇਟਰ ਲੱਗੇ ਮਾਰਨ ਤੇ ਹਨਾ।
ਹਾਂਜੀ ਹਾਂਜੀ ਹਾਂਜੀ। ਭਈ ਇਹਨੂੰ ਆ ਜਿਹੜਾ ਹੁਣ ਬਾਹਰ ਆ, ਇਹਨੂੰ ਦੋ ਵਾਰੀ ਵਾਹੁਣਾ। ਆ ਜਿਹੜਾ ਪਹਿਲਾਂ ਵਾਹਿਆ ਆ, ਇਹਨੂੰ ਇੱਕ ਵਾਰ ਵਾਹੁਣਾ। ਤੇ ਤੇਲ ਦਾ ਖਰਚਾ ਤਾਂ ਜ਼ਰੂਰ ਹੋਣਾ, ਧੂੜ ਵੀ ਪੈਣੀ ਆ। ਤੇ ਇਹ ਤੋਂ ਬਾਅਦ ਇਹਨੂੰ ਫਿਰ ਡੂੰਘੇ ਹਲਾਂ ਨਾਲ ਵਾਹੁਣਾ। ਉਹ ਪੰਜ ਹਲ ਅਸੀਂ ਡੂੰਘੇ ਬਣਾਏ ਹੋਆ, ਉਹਨਾਂ ਨਾਲ ਵਾਹ ਕੇ ਫੇਰ ਕਣਕ ਬੀਜਣੀ ਆ।
ਇਹ ਪਿੰਡ ਖੇੜਾ ਆ ਤੇ ਖੇੜੇ ਪਿੰਡ 'ਚ ਇਹਨਾਂ ਦੀ ਜਿੰਨੀ ਵੀ ਪੈਲੀ ਫਗਵਾੜੇ ਦੇ ਨਾਲ ਨਾਲ ਲੱਗਦੀ ਆ, ਇਹ ਪਿੰਡ ਖੇੜੇ ਦੇ ਵਿੱਚ ਇਹਨਾਂ ਨੇ ਚੌਦਾਂ ਕਿੱਲੇ ਜਾਣੀ ਜੰਗਲ ਲਾਇਆ ਹੋਇਆ ਸੀਗਾ। ਆ ਜਿੰਨਾ ਸੀ ਨਾ ਜੀ, ਇਹ ਸਾਰਾ ਇੱਥੇ ਬੂਟੇ ਲੱਗੇ ਹੋਏ ਸੀਗੇ ਜਿਹੜੇ ਕਿ ਅੱਗ ਲੱਗ ਗਈ ਹਨਾ।
ਹਾਂਜੀ ਹਾਂਜੀ ਹਾਂਜੀ
ਅੱਗ ਲੱਗਣ ਨਾਲ ਇਹ ਵੀ ਖਰਾਬ ਹੋ ਗਿਆ।
ਹਾਂਜੀ।
ਤੇ ਬਾਪੂ ਜੀ ਫੇਰ ਕੀ ਕੀਤਾ ਸੀ ਇੱਥੇ?
ਇਹ ਫਿਰ ਇਹਨੂੰ ਬਸ ਅਸੀਂ ਬਾਜਰੇ ਦਾ ਛੱਟਾ ਦੇ ਕੇ ਪਾਣੀ ਲਾਈ ਗਏ ਵੀ ਉਹ ਬੂਟੇ ਜਿਹੜੇ ਹਰੇ ਹੋ ਸਕਦੇ ਉਹ ਬਚ ਜਾਣ।
ਪਾਣੀ ਲਾਈ ਗਿਆ। ਹੂੰ
ਜਿੱਦਾਂ ਮਰਿਆ ਦੇ ਮੂੰਹ 'ਚ ਪਾਣੀ ਪਾਉਣ ਵਾਲੀ ਗੱਲ ਆ, ਉਹ ਛੋਟੇ ਤਾਂ ਨਹੀਂ ਹਰੇ ਹੋਏ, ਇਹ ਵੱਡੇ ਵੱਡੇ ਬਾਉਂਡਰੀ ਦੇ ਹੋ ਗਏ।
ਹੂੰ। ਹੂੰ। ਬਾਉਂਡਰੀ ਦੇ ਅੱਛਾ ਨਾਲ ਨਾਲ ਜਿਹੜਾ ਸੀਗਾ ਇਹ ਬਚਾਅ ਹੋ ਗਿਆ ਇਹਨਾਂ ਦਾ ਥੋੜਾ ਜਿਹਾ ਹਨਾ, ਇਹ ਜਿਹੜੇ ਬਾਉਂਡਰੀ ਦੇ ਨਾਲ।
ਹਾਂਜੀ ਹਾਂਜੀ, ਇਹ ਸਾਰੇ ਸਾਰੇ ਪਾਸੇ ਸੀ ਆ ਵੀ ਇੱਧਰ ਵੀ ਚਾਰੇ ਚਾਰੇ ਪਾਸੇ।
ਅੱਛਾ, ਆ ਆ ਵੀ ਆ ਵੀ ਇੱਧਰ ਆ ਹਨਾ।
ਹਾਂਜੀ, ਇਹ
ਤੇ ਇਸ ਇਲਾਕੇ ਨੂੰ ਯਾਰ ਬਹੁਤ ਫਾਇਦਾ ਸੀਗਾ। ਹਾਲਾਂ ਮੈਂ ਕਿਤੇ ਸਾਇੰਸ 'ਚ ਪੜ੍ਹਿਆ ਸੀਗਾ ਵੀ ਸੌ ਬੰਦੇ ਪਿੱਛੇ ਤੇਤੀ ਦਰਖਤ ਚਾਹੀਦੇ ਆ, ਠੀਕ ਹੈ ਇਹ ਗੱਲ?
ਹਾਂ
ਤੇ ਤੁਸੀਂ ਸਾਇੰਸ ਦੇ ਟੀਚਰ ਹੈ।
ਨਾ ਏਰੀ ਏਰੀਏ ਦੇ ਹਿਸਾਬ ਨਾਲ ਵੀ ਜੇ ਮਤਲਬ ਸਾਡੇ ਕੋਲ ਇੱਕ ਏਕੜ ਜ਼ਮੀਨ ਆ ਨਾ, ਉਹ 'ਚ ਤੀਜਾ ਹਿੱਸਾ ਜੰਗਲ ਚਾਹੀਦਾ।
ਹਾਂ, ਮਤਲਬ ਜੇ ਆਪਾਂ ਉਸ ਉਹ ਪ੍ਰਪੋਰਸ਼ਨ ਤੁਸੀਂ ਦੇਖਦੇ ਆ।
ਹਾਂਜੀ, ਤੇ ਇਹਦੀ ਦੁਖਦਾਇਕ ਪਹਿਲੂ ਨਾਲ ਮੈਂ ਦੱਸਦਾ ਵੀ ਇਹ ਸੱਤ ਏਕੜ ਦੇ ਵਿੱਚ ਨਾਖਾਂ ਦਾ ਬਾਗ ਸੀ, ਉੱਨੀ ਸੌ ਚੁਰਾਸੀ ਚ ਲਾਇਆ ਸੀ।
ਅੱਛਾ, ਹਾਂ,
ਤੋ ਉਹ ਫਰੂਟ ਉਹ ਲੇਟ ਲੱਗਦਾ ਹੁੰਦਾ, ਚੌਦਾਂ ਪੰਦਰਾਂ ਸਾਲ ਬਾਅਦ ਫਲ, ਉਹਦੇ ਵਿੱਚ ਹੋਰ ਫਸਲਾਂ ਕਰੀ ਗਏ, ਸੋਇਆਬੀਨ ਵਗੈਰਾ, ਸੂਰਜਮੁਖੀ ਵਗੈਰਾ, ਤੇ ਕਲਕੱਤੇ ਤੱਕ ਉਹ ਸਾਡਾ ਫਰੂਟ ਜਾਂਦਾ ਸੀ।
ਹੂੰ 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 ਹੂੰ
ਉਹ ਵੀ ਅੱਗਾਂ ਵਾਲਿਆਂ ਨੇ ਉਜਾੜਿਆ। ਤੇ ਦੂਸਰੇ ਪਾਸੇ ਤਿੰਨ ਏਕੜ ਦਾ ਪਲਾਟ ਸੀਗਾ, ਉਹ ਕਿੰਨੂਆਂ ਦਾ ਸੀ, ਉਹ ਲੋਕਲ ਮਾਰਕੀਟ ਵਿੱਚ ਲੁਧਿਆਣੇ ਤੇ ਫਗਵਾੜੇ ਵੇਚਦੇ ਹੁੰਦੇ ਸੀ।
ਹੂੰ ਹੂੰ। ਜਾਣੀ ਇਹ ਪਲੈਨਿੰਗ ਵੀ ਇੱਕ ਦਿਆਨਤਦਾਰ ਜ਼ਿਮੀਦਾਰ ਦੀ ਦੇਖੋ ਇਹਨਾਂ ਦੀ ਕਿੱਡੀ ਮਤਲਬ ਯਾਰ ਸਮਾਜ ਦੀ ਇੱਕ ਸੇਵਾ ਦੇਖੋ ਜ਼ਿਮੀਦਾਰ ਦੀ, ਵੀ ਉਹਨਾਂ ਨੇ ਆਪ ਦੀ ਸਾਰੀ ਪੈਲੀ ਜਿੰਨੀ ਵੀ ਇਹਨਾਂ ਦੀ ਹੈਗੀ ਇੱਥੇ ਫਗਵਾੜੇ ਨਾਲ ਲੱਗਦੀ, ਜਾਨੀ ਥੋੜਾ ਨੇੜੇ ਫੋਕਸ ਬਾਪੂ ਤੇ ਮਾਰਦੇ ਕਿ ਚੌਦਾਂ ਕਿੱਲੇ ਯਾਰ ਜੰਗਲ ਲਵਾਤਾ, ਚੌਦਾਂ ਕਿੱਲੇ ਜਿਹਦੇ ਚੋਂ ਇਹਨਾਂ ਨੂੰ ਇਨਕਮ ਕੋਈ ਨਹੀਂ ਇਹ ਲੈ ਰਿਹਾ, ਜਿਹਦੇ ਚੋਂ ਸਿਰਫ ਇਹਨਾਂ ਨੂੰ ਇਹ ਹੈ ਕਿ ਯਾਰ ਜਿਹੜੇ ਆ ਲੋਕ ਰਹਿ ਰਹੇ ਨੇ ਇੱਥੇ ਇਹਨਾਂ ਨੂੰ ਸ਼ੁੱਧ ਹਵਾ ਤਾਂ ਮਿਲੇਗੀ।
ਹਾਂਜੀ
ਸੋਚ ਦੇਖੋ ਕਿੱਡੀ ਆ ਹਨਾ।
ਹਾਂਜੀ,
ਕਿੰਨੇ ਦਿਨਾਂ ਤੱਕ ਲਾ ਦਿਓਗੇ?
ਹਫ਼ਤਾ ਕੁ ਲੱਗੇ ਜਾਣਾ।
ਠੀਕ ਆ, ਅਨੁਕੂਲ ਮੌਸਮ ਹੈ।
ਸਾਡਾ ਅਸੀਂ ਤਾਂ ਦਸੰਬਰ ਦੇ ਪਹਿਲੇ ਹਫ਼ਤੇ ਵੀ ਬੀਜ ਕੇ ਦੇਖੀ ਆ, ਬਹੁਤ ਸੋਹਣੀ ਹੋ ਜਾਂਦੀ ਆ, ਕਿਉਂਕਿ ਅਸੀਂ ਝਾੜ ਨਹੀਂ ਦੇਖਦੇ, ਖਾਦ ਕੋਈ ਨਹੀਂ ਪਾਉਣੀ, ਜ਼ਹਿਰ ਕੋਈ ਨਹੀਂ ਪਾਉਣੀ, ਬਸ ਜਿੱਥੇ ਕਿਤੇ ਮਾੜਾ ਮੋਟਾ ਟੁਕੜਾ ਕਮਜ਼ੋਰ ਆ ਉੱਥੇ ਯੂਰੀਏ ਦਾ ਛੱਟਾ ਦੇਣਾ, ਉਹ ਵੀ ਜਦੋਂ ਕਣਕ ਮਹੀਨੇ ਤੋਂ ਵੱਡੀ ਹੋ ਜਾਣੀ ਆ।
ਹੂੰ ਹੂੰ ਹੂੰ।
ਕੁਛ ਨਹੀਂ।
ਓਕੇ, ਉੱਥੇ ਉੱਥੇ ਹੀ ਦੇਣਾ ਸਾਰੀ ਨੂੰ ਨਹੀਂ।
ਹਾਂ ਨਹੀਂ ਮਤਲਬ ਝਾੜ, ਹਾਂਜੀ ਝਾੜ ਘੱਟ ਹੋ ਜੇ ਉਹਨੀ ਸਾਡੀ ਮਹਿੰਗੀ ਵਿਕ ਜਾਂਦੀ ਆ।
ਅੱਛਾ
ਹਾਂ,
ਠੀਕ ਹੈ। ਤੁਹਾਡੇ ਤੋਂ ਲੋਕੀ ਕਿੰਨੇ ਨੂੰ ਲੈ ਜਾਂਦੇ ਆ?
ਇਹ ਹੁਣ ਅਸੀਂ ਤਿੰਨ ਹਜ਼ਾਰ ਨੂੰ ਵੇਚੀ ਆ, ਤਿੰਨ ਹਜ਼ਾਰ ਨੂੰ।
ਹੈ?
ਫਿਰ ਸਾਨੂੰ ਇਹ ਵੀ ਤਸੱਲੀ ਆ ਨਾ ਵੀ ਜ਼ਹਿਰ ਨਹੀਂ ਇੱਥੇ ਛਿੜਕੀ ਕੋਈ, ਝਾੜ ਨਹੀਂ ਪਤਾ ਹੁੰਦਾ।
ਹੂੰ।
ਲੋਕ ਤਾਂ ਵੀਹ ਵੀਹ ਪੱਚੀ ਪੱਚੀ ਕੁਇੰਟਲ ਦੇ ਹੀ ਜਾਂਦੇ ਆ, ਸਾਡਾ ਤਾਂ ਇਹ ਪੰਦਰਾਂ ਦੇ ਦੁਆਲੇ ਰਹਿੰਦਾ, ਪੰਦਰਾਂ ਤੋਂ ਨਹੀਂ ਟੱਪਦਾ।
ਹੂੰ। ਹੂੰ। ਹੂੰ।
ਤੇ ਜਿਹੜੀ ਮੈਂ ਨਾਖਾਂ ਦੀ ਗੱਲ ਕਰਾਂ, ਦੁਆਲੇ ਦੇਸੀ ਗੁਲਾਬ ਵੀ ਲਾਇਆ ਸੀ ਉੱਨੀ ਸੌ ਚੁਰਾਸੀ ਦਾ ਹੀ, ਉਹ ਵੀ ਅੱਗਾਂ ਨਾਲ ਹੀ ਉਜੜਿਆ।
ਹੂੰ।
ਤੇ ਉਹ ਸਾਰੇ ਵੈਦ ਸਾਡੇ ਕੋਲੋਂ ਆਪਣੇ ਉਹਨਾਂ ਵਾਂਗ, ਦਲਵੀਰ ਸਿੰਘ ਉਹਨਾਂ ਵਾਂਗ, ਉਹ ਆਪ ਹੀ ਫ੍ਰੀ ਲੈ ਕੇ ਜਾਂਦੇ ਹੁੰਦੇ ਸੀ ਫੁੱਲ ਤੋੜ ਕੇ, ਅਸੀਂ ਵੇਚਦੇ ਨਾ ਸੀ ਹੁੰਦੇ।
ਹੂੰ ਹੂੰ।
ਹਦੀਆਬਾਦ ਦੇ ਵੈਦ ਸੀ, ਬੜੇ ਪੁਰਾਣੇ ਫਗਵਾੜੇ ਦੇ ਸੀਗੇ, ਉਹ ਸਾਰੇ ਫੁੱਲ ਲਿਜਾਣੇ, ਉਹਨੇ ਸਾਨੂੰ ਗੁਲਾਬ ਜਲ ਉਹਦਾ ਬਣਾ ਕੇ ਦੇ ਦੇਣਾ, ਗੁਲਕੰਦ ਬਣਾ ਕੇ ਦੇ ਦੇਣਾ।
ਹੂੰ।
ਤੇ ਉੱਨੀ ਸੌ ਬਾਹਠ ਤੋਂ ਮਤਲਬ ਅਸੀਂ ਲੱਗੇ ਉਹ ਦਰਖਤ ਲਾਉਣ।
ਅਸੀਂ ਤੇ ਯਾਰ ਸਾਨੂੰ ਇਸ ਜੰਗਲ ਨੂੰ ਅੱਗ ਲੱਗਣ ਦਾ ਇੰਨਾ ਦੁੱਖ ਹੈ ਨਾ, ਇੱਥੇ ਇਸ ਜੰਗਲ ਦੇ ਵਿੱਚ
ਹਾਂ ਬਸ
ਮਧੂ ਮੱਖੀਆਂ, ਯਾਨੀ ਮਖੀਲ, ਡੂਮਣਾ।
ਹਾਂ, ਉਨੱਤੀ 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 ਡੂਮੇ ਲੱਗੇ, ਕੁਇੰਟਲ ਕੁਇੰਟਲ ਸ਼ਹਿਦ ਅਸੀਂ ਚੋਂਦੇ ਰਹੇ ਹਾਂ।
ਹਾਂ, ਔਰ ਅਸੀਂ ਐਤਕੀ ਚੋਣਾ ਸੀ, ਬਾਪੂ ਜੀ ਨੇ ਮੈਨੂੰ ਆਖਿਆ ਸੀ, ਮੈਨੂੰ ਕਹਿੰਦੇ ਆਪਾਂ ਨਾ ਐਤਕੀ ਚੋਵਾਂਗੇ, ਤੇ ਕਹਿੰਦੇ ਤੂੰ ਸ਼ਹਿਦ ਦੇਖੀ।
ਹੂੰ ਹੂੰ
ਤੇ ਮੈਂ ਤਾਂ ਸਾਡਾ ਤੱਕਿਆ ਹੋਇਆ ਸੀ, ਪਰ ਜਾਣੀ ਜੋ ਵੀ ਕਹਿ ਲਓ ਵੀ ਉਹ ਅੱਗ ਜਦੋਂ ਲੱਗੀ ਆ, ਹਫਤਾ ਅੱਗ ਲੱਗੀ ਰਹੀ ਸੀ ਇਸ ਥਾਂ ਤੇ, ਤੇ ਹਫਤਾ ਅੱਗ ਲੱਗੀ, ਉਹ ਵੀ ਉੱਡ ਗਏ।
ਹੂੰ ਹਾਂਜੀ, ਉਹ ਸਾਰੇ ਡੂਮਣੇ ਉੜ ਗਏ।
ਜਿਹੜੇ ਪੰਛੀ ਸੀਗੇ ਇੱਥੇ ਰਹਿ ਰਹੇ, ਉਹ ਜਾਨਵਰ ਜਿਹੜੇ ਇੱਥੇ ਇਸ ਜੰਗਲ 'ਚ ਰਹਿ ਰਹੇ, ਉਹਨਾਂ ਨੂੰ ਨੁਕਸਾਨ ਹੋਇਆ।
ਹਾਂਜੀ,
ਤਾਂ ਹੁਣ ਇਹ ਇਸ ਜੰਗਲ ਨੂੰ ਦੁਬਾਰਾ ਹੌਲੀ ਹੌਲੀ ਸਰਜੀਤ ਕਰ ਰਿਹਾ। ਮੈਂ ਇਹ ਨਾਲ ਗੱਲ ਦੱਸ ਦਿਆਂ ਵੀ ਇਹਨਾਂ ਨੇ ਦੁਬਾਰਾ ਕਰ ਰਹੇ, ਕਿਉਂਕਿ ਬਾਬਾ ਬਾਬਾ ਸੇਵਾ ਸਿੰਘ ਜੀ ਹੈ ਨਾ, ਸੰਤ ਬਾਬਾ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਤੋਂ ਇਹਨਾਂ ਨੇ ਲਵਾਇਆ ਸੀ।
ਹਾਂ ਹਾਂਜੀ, ਹਾਂ, ਬਹੁਤ ਵਧੀਆ। ਹਾਂਜੀ, ਖਡੂਰ ਸਾਹਿਬ ਵਾਲੇ। ਹਾਂਜੀ
ਹੁਣ ਇਹ ਦੁਬਾਰਾ ਉਹ ਆਉਣਗੇ, ਇਹ ਖੁਦ ਵੀ ਕਲੈਕਟ ਕਰ ਰਿਹਾ ਬੂਟੇ। ਕੋਈ ਵੀਡੀਓ 'ਚ ਇਹ ਨਾ ਕਹਿ ਦੇਵੇ ਵੀ ਹੁਣ ਫੇਰ ਤੁਸੀਂ ਜੇ ਜੰਗਲ ਨੂੰ ਅੱਗ ਲੱਗ ਗਈ ਤੇ ਫਸਲ ਲੱਗ ਪਏ ਬੀਜਣ, ਵੀ ਇਹਨਾਂ ਨੇ ਹੁਣ ਦੁਬਾਰਾ ਇੱਥੇ ਇਹਨੂੰ ਸਰਜੀਤ ਕਰਨਗੇ, ਇਹ ਦੁਬਾਰਾ ਕਰ ਦੇਣਾ ਹੈ ਹਨਾ।
ਹਾਂਜੀ ਹਾਂਜੀ, ਰਿਵਾਈਵ ਕਰਨਾ ਇਹਨੂੰ। ਹਾਂਜੀ
ਠੀਕ ਹੈ। ਤੋ ਬਾਪੂ ਜੀ ਹੁਣ ਫਿਰ ਤੁਸੀਂ ਜਦੋਂ ਇਹ ਵਿੱਚ ਹੀ ਵਾਹ ਦੇਣਾ, ਠੀਕ ਹੈ।
ਹਾਂਜੀ, ਇਹ ਇਹਦਾ ਖਾਦ ਬਣ ਜਾਣਾ।
ਹੂੰ, ਇਹ ਗਲ ਜੂ।
ਇਹ ਦੇਸੀ ਰੂੜੀ। ਹਾਂ ਹਾਂ, ਆਹ ਤਾਂ ਸਿਰਫ ਇੱਕ ਵਾਰ ਵਾਇਆ, ਇਦੋਂ ਵੀ ਵੱਡਾ ਵੱਡਾ ਸੀਗਾ।
ਅੱਛਾ, ਆਹ ਪਹਿਲਾਂ ਵਾਹਿਆ ਆ ਹੈ, ਦਿਖਾਇਓ ਯਾਰ, ਜਾਨੀ ਦਿਖਾਈ ਤਾਂ ਥੱਲੇ ਕਲੋਜ਼ ਮਾਰ ਦੇ।
ਹਾਂਜੀ ਹਾਂਜੀ
ਇਹ ਇੱਕ ਵਾਰ ਵਾਹਿਆ ਆ ਥੱਲਿਓਂ, ਤੇ ਹੁਣ ਤੁਸੀਂ ਜਾਣੀ ਇਹ,
ਹਾਂਜੀ, ਇਹ ਹੁਣ ਠੰਡ ਨੂੰ ਉਦਾਂ ਹੀ ਮਰ ਜਾਣਾ ਬਾਹ ਆ।
ਅੱਛਾ
ਇਹਨੂੰ ਵੀ ਵਿਸਾਖੀ ਤੋਂ ਬਾਅਦ ਹਰਾ ਹੋਣ ਲੱਗਣਾ।
ਦੇਖੋ ਬਰੂ ਤੇ ਵੈਸੇ ਮਰ ਜਾਏਗਾ, ਬਰੂ ਵੀ ਮਰ ਜਾਏਗਾ।
ਹਾਂਜੀ, ਆਹ ਆਹ ਇੱਕ ਚੀਜ਼ ਵੀ ਨੋਟ ਕਰ ਲਓ, ਇਹਨੂੰ ਕਹਿੰਦੇ ਮਲਾ।
ਇਹ ਕੀ ਆ? ਅੱਛਾ, ਇਹ ਮਲੇ ਆ।
ਹਾਂਜੀ, ਮਲੇ। ਹੁਣ ਅਸੀਂ ਇਹਨਾਂ ਦੀ ਬਾੜ ਕਰ ਰਹੇ ਹਾਂ, ਅੱਗੇ ਤਾਰਾਂ ਦੀ ਵੀ ਕਰ ਚੁੱਕੇ ਹਾਂ, ਬਾਂਸਾਂ ਦੀ ਵੀ ਕਰ ਚੁੱਕੇ ਹਾਂ, ਉਹ ਚੋਰੀ ਕਰਕੇ ਲੈ ਜਾਂਦੇ ਆ, ਕੁਝ ਅੱਗਾਂ ਨਾਲ ਸੜ ਜਾਂਦੇ ਆ।
ਹੂੰ ਹੂੰ ਇਹ ਛੱਡ ਦੇਣਾ ਬੂਟਾ।
ਹੁਣ ਹੁਣ ਅਸੀਂ ਇਹ ਪੱਟ ਕੇ ਬੰਨੇ ਬੰਨੇ ਗੁਲਾਬ ਨਹੀਂ ਰਹਿਣ ਦਿੰਦੇ, ਤੇ ਇਹ ਅਸੀਂ ਲਾ ਰਹੇ ਹਾਂ।
ਹੂੰ
ਇਹਨਾਂ ਠੀਕ ਆ ਵੀ ਪੰਜ ਪੰਜ ਕਰਮਾ ਥਾਂ ਰੋਕ ਹੋ ਜਾਊ, ਪਰ ਬਾਕੀ ਤਾਂ ਬਚਾਅ ਹੋ ਜਾਊ ਨਾ।
ਹੂੰ ਅੱਛਾ।
ਇੱਥੇ ਸਭ ਤੋਂ ਵੱਡੀ ਪ੍ਰੋਬਲਮ ਆ ਅੱਗਾਂ ਦੀ, ਚੋਰੀ ਦੀ ਤੇ ਅਵਾਰਾ ਡੰਗਰਾਂ ਦੀ।
ਹੂੰ ਹੂੰ
ਇੱਕ ਸਾਲ ਜਦੋਂ ਅਸੀਂ ਪਹਿਲਾਂ ਸਾਗਵਾਨ ਦੇ ਬੂਟੇ ਲਾਏ ਨਾ, ਅੱਜ ਤੋਂ ਛੇ ਸੱਤ ਸਾਲ ਪਹਿਲਾਂ, ਤੇ ਚੌਦਾਂ ਅਵਾਰਾ ਗਾਈਆਂ ਅਸੀਂ ਬੰਨੀਆਂ ਸੀ, ਚੌਦਾਂ ਗਾਈਆਂ ਨੂੰ ਪੱਠੇ ਪਾਏ ਛੇ ਮਹੀਨੇ।
ਹੂੰ ਹੂੰ ਇੰਨੀ ਵੱਡੀ ਸਮੱਸਿਆ ਪਸ਼ੂਆਂ ਦੀ,
ਫਿਰ ਉਹ ਬਹੁਤ ਜੀ। ਹੁਣ ਸੂਰ ਵੀ ਆ ਗਿਆ ਐਤਕੀ,
ਉਹ ਕਿੱਥੋਂ ਆ ਗਿਆ?
ਉਹ ਆਲੇ ਦੁਆਲੇ ਅਵਾਰਾ ਆ ਜਾਂਦੇ ਆ। ਉਹ ਮੇਰਾ ਹੀ ਤਾਂ ਨਹੀਂ ਇਕੱਲੇ ਦਾ ਨੁਕਸਾਨ ਕਰਦੇ, ਬਾਕੀ ਦਿਆਂ ਦਾ ਵੀ ਕਰਦੇ ਆ। ਪਰ ਇਹਦਾ ਕੋਈ ਕਲੈਕਟਿਵਲੀ ਨਹੀਂ। ਉਹ ਆਮ ਕਹਿੰਦੇ ਨੇ ਨਾ ਵੀ ਆਪਣੇ ਆਪ ਨੂੰ ਸੁਧਾਰੋ, ਆਪਣੇ ਆਪ ਨੂੰ ਇਕੱਲਾ ਬੰਦਾ ਕੀ ਸੁਧਾਰ ਲਊ?
ਹੂੰ
ਆਪਣੇ ਘਰ ਦੀ ਸਫਾਈ ਕਰ ਲਊ, ਆਪਣੇ ਸਰੀਰ ਦੀ ਸਫਾਈ ਕਰ ਲਊ, ਜਿਹੜਾ ਸਾਰੇ ਸਮਾਜ ਦੇ ਕਰਨ ਵਾਲਾ ਕੰਮ ਉਹ ਤਾਂ ਰਲ ਕੇ ਹੀ ਹੋਣਾ ਨਾ।
ਹੂੰ ਹੂੰ
ਜਿਹੜੀ ਸੋਸ਼ਲ ਹੈਲਥ ਆ। ਪਰ ਮੈਂ ਅੱਸੀ ਦਾ ਹੋ ਗਿਆ।
ਇਸ ਵੇਲੇ ਤੁਹਾਡੀ ਉਮਰ ਕਿੰਨੀ ਹੈ?
ਅੱਸੀ ਦੇ ਬਾਪੂ ਅੱਜ ਵੀ ਹਲ ਵਾਹੁੰਦੇ ਆ।
ਨਹੀਂ, ਸਿਫਰਾ ਲਾਤਾ ਅੱਠਾਂ ਦਾ ਹੀ ਕਹੋ।
ਤੁਸੀਂ ਇਹ ਦੇਖੋ ਵੀ ਅੱਸੀ ਸਾਲ ਦੇ ਬਾਪੂ ਸਾਰੀ ਖੇਤੀ ਖੁਦ ਕਰਦੇ ਨੇ, ਹੱਥੀਂ ਜਿੰਨੀ ਵੀ ਇਹਨਾਂ ਕੋਲ ਲੇਬਰ ਆ ਉਹਦੇ ਕੋਲੋਂ ਕੰਮ ਕਰਵਾਉਂਦੇ ਨੇ। ਚਲੋ ਪ੍ਰਮਾਤਮਾ ਦਾ ਕਹਿ ਲਓ ਵੀ ਦਿੱਤਾ ਸਾਰਾ ਕੁਝ ਆ, ਪਰਿਵਾਰ ਬੜਾ ਸਰਦਾ ਪੁੱਜਦਾ ਆ, ਜ਼ੀਰੋ ਤੋਂ ਉੱਠੇ ਬੰਦੇ ਆ। ਪਹਿਲਾਂ ਵੀ ਤੁਸੀਂ ਇਹਨਾਂ ਦੀਆਂ ਇੱਕ ਦੋ ਵੀਡੀਓ ਦੇਖ ਚੁੱਕੇ ਆ ਆਪਣੇ ਚੈਨਲ ਤੇ, ਪਰ ਤੁਸੀਂ ਇਹ ਦੇਖੋ ਵੀ ਜੇ ਫੇ ਜੇ ਫੇ ਕਹਿ ਲਓ ਵੀ ਜਿਗਰਾ ਯਾਰ, ਨਹੀਂ ਤੇ ਚੌਦਾਂ ਕਿੱਲੇ ਜੰਗਲ ਛੱਡਣ ਦਾ ਜਿਗਰਾ ਵੀ ਮੈਂ ਕਹਿੰਦਾ ਵੀ ਚਲੋ ਇੱਕ ਕਿੱਲੇ ਚੋਂ ਜੇ ਤੁਸੀਂ ਪੰਜਾਹ ਹਜ਼ਾਰ ਵੀ ਆਮਦਨ ਇੱਕ ਸਾਲ ਦੀ ਕੱਢਦੇ ਹੋ ਮਿਨੀਮਮ, ਤੇ ਤੁਸੀਂ ਇਹ ਸੋਚੋ ਵੀ ਤੁਸੀਂ ਸੱਤ ਲੱਖ ਅੱਠ ਲੱਖ ਦੀ ਇਨਕਮ ਛੱਡ ਰਹੇ ਆ।
ਹਾਂਜੀ। ਨਹੀਂ ਨਹੀਂ, ਉਹ ਦੂਜਾ ਪਾਸਾ ਵੀ ਦੇਖ ਲਓ ਨਾ ਭਈ, ਉਹ ਜਿਹੜਾ ਮੈਂ ਸ਼ਹਿਦ ਇੱਕ ਕੁਇੰਟਲ ਪੈਦਾ ਕੀਤਾ ਸੀ, ਉਹਦਾ ਪੰਦਰਾਂ ਹਜ਼ਾਰ ਰੁਪਇਆ ਲੇਬਰ ਦਿੱਤੀ ਸੀ, ਡੇਢ ਸੌ ਰੁਪਇਆ ਇੱਕ ਕਿੱਲੋ ਦੀ।
ਜੀ ਹਾਂਜੀ। ਹੂੰ ਹੂੰ
ਉਹ ਉਹ ਦੇਸੀ ਬੰਦੇ ਜਿਹੜੇ ਪੁਰਾਣੇ ਕੱਢਦੇ ਆ, ਤੇ ਚਾਰ ਸੌ ਨੂੰ ਬੋਤਲ ਮੇਰੀ ਵਿਕੀ, ਨਾਲੇ ਮਿੱਤਰਾਂ ਨੂੰ ਗਿਫਟ ਕੀਤਾ ਪਊਆ ਪਊਆ।
ਹੂੰ ਓਕੇ ਓਕੇ। ਹੂੰ
ਹੁਣ ਜੇ ਮੇਰੀ ਗੱਲ ਤੁਸੀਂ ਕਹਿੰਦੇ ਆਮਦਨ ਕੀ ਹੋਈ ਆ, ਹਾਲੇ ਤੱਕ ਉਹ ਗਲੂਕੋਜ਼ ਦੀ ਸੂਈ ਨਹੀਂ ਲੱਗੀ।
ਬਾਡੀ ਨੂੰ ਅੱਸੀ ਸਾਲ ਦੀ ਉਮਰ ਤੱਕ ਵੀ ਤੁਸੀਂ ਕਦੇ ਗਲੂਕੋਜ਼ ਨਹੀਂ ਲਵਾਇਆ?
ਹਾਂਜੀ। ਨਾ।
ਤਾਂ ਜੰਮਦਿਆਂ ਲੱਗਣ ਡੇ
ਨਹੀਂ, ਅਗਲੀ ਗੱਲ, ਬਿਨਾਂ ਐਨਕ ਤੋਂ ਕਿਤਾਬਾਂ ਪੜ੍ਹਦਾ,
ਜਾਨੀ ਅੱਸੀ ਜਾਂਦਾ ਉਹ ਦੇਖ ਲਓ।
ਬਿਨਾਂ ਐਨਕ ਤੋਂ ਕਿਤਾਬਾਂ ਪੜ੍ਹਦਾ। ਹੋ ਨਹੀਂ, ਇਹ ਤਾਂ ਦੂਰ ਦੀ ਆ, ਡਰਾਈਵਿੰਗ ਵੇਲੇ ਲਾਉਣਾ ਮੈਂ ਤਾਂ।
ਅੱਛਾ, ਤੁਹਾਡੇ ਐਨਕ ਵੀ ਨਹੀਂ ਲੱਗੀ? ਅੱਛਾ
ਇਹ ਉੱਨੀ ਸੌ ਬਾਹਠ ਤੋਂ ਭਗਤ ਪੂਰਨ ਸਿੰਘ ਉਹਨਾਂ ਤੋਂ ਲਾਗ ਲੱਗੀ ਹੋਆ, ਅੱਗੇ ਕਈਆਂ ਵੀਡੀਓ ਤੋਂ ਗੱਲ।
ਅੱਛਾ, ਤੁਸੀਂ ਤੁਸੀਂ ਪ੍ਰਭਾਵਿਤ ਜ਼ਿਆਦਾ ਭਗਤ ਪੂਰਨ ਸਿੰਘ ਜੀ ਤੋਂ ਹੋਏ ਆ
ਹਾਂਜੀ ਹਾਂਜੀ ਹਾਂਜੀ। ਪ੍ਰਭਾਵਿਤ ਹੀ ਦੇਦਾ ਮੈਂ ਤੋਂ ਕੋਈ ਉਮਰ ਚ ਛੋਟਾ ਵੀ। ਹੁਣ ਮੈਂ ਆਹ ਜਿਹੜਾ ਬਣਾ ਰਿਹਾ ਨਾ, ਇਹ ਪ੍ਰਭਾਵਿਤ ਆ ਮੈਂ ਸਰਦਾਰ ਗੁਰਮੀਤ ਸਿੰਘ ਹੁਣੀ ਮੁੱਦਾ ਪਿੰਡ ਵਾਲੇ।
ਜਾਨੀ? ਹਾਂਜੀ, ਹਾਂ ਸਾਡਾ ਭਰਾ। ਹਾਂਜੀ, ਦੇਖ ਲਓ।
ਨਹੀਂ, ਭਾਵੇਂ ਉਮਰ ਚ ਛੋਟਾ ਮੇਰੇ ਤੋਂ, ਮੈਂ ਉਹਨੂੰ ਆਪਣਾ ਗੁਰੂ ਮੰਨਦਾ।
ਵਾਹ ਬਈ ਗੁਰਮੀਤ, ਸੁਣ ਲਾ ਭਰਾ, ਤੇਰੇ ਲਈ ਬਾਪੂ ਕੀ ਕਰ। ਇਹਦੇ ਵਿੱਚ ਕੋਈ ਤੁਹਾਨੂੰ ਨਦੀਨ ਦੀ ਪ੍ਰੋਬਲਮ ਕਣਕ 'ਚ ਫੇ ਕੋਈ ਜੇ ਆਊਗੀ ਤੁਸੀਂ ਕੋਈ?
ਨਦੀਨ ਚ ਬਹੁਤ ਘੱਟ ਆਉਂਦੀ ਆ।
ਠੀਕ ਆ।
ਹਾਂਜੀ।
ਤੇ ਜਿਹੜੀ ਤੁਹਾਨੂੰ ਪ੍ਰੋਬਲਮ ਆਉਂਦੀ ਆ, ਕੀ ਕਹਿੰਦੇ ਆ ਵੀ ਉਸ ਤੋਂ ਬਾਅਦ ਕੋਈ ਇਹ ਇਹ ਸਾਰੀ ਖਾਦ ਦੇ ਰੂਪ 'ਚ ਹੀ ਤੁਸੀਂ ਜਾਣੀ?
ਹਾਂ ਜੀ, ਨਹੀਂ ਅਸੀਂ ਅੱਗੇ ਵੀ ਜਿਹੜੀ ਵੀ ਫਸਲ ਸਾਡੇ ਕੋਲ ਹੁੰਦੀ ਆ ਨਾ, ਮੱਕੀ ਬੀਜਦੇ ਹੁੰਦੇ, ਮੱਕੀ ਦੇ ਟਾਂਡੇ ਹੁੰਦੇ ਸੀ, ਝੋਨਾ ਹੁੰਦਾ ਸੀ, ਉਹ ਵਿੱਚੇ ਹੀ ਪਾਉਂਦੇ ਹੁੰਦੇ ਸੀ।
ਹੂੰ ਹੂੰ ਤੁਸੀਂ ਪਰਾਲੀ ਵਗੈਰਾ ਸਾਰੀ ਵਿੱਚ ਹੀ ਪਾਉਂਦੇ।
ਤੇ ਹਾਂਜੀ, ਤੇ ਜਿਹੜਾ ਦੇਸੀ ਗੋਹਾ ਆ, ਉਹ ਸਾਡੇ ਗਾਈਆਂ ਦਾ ਹੁੰਦਾ, ਦਸ ਬਾਰਾਂ ਗਾਈਆਂ ਹੈਗੀਆਂ।
ਹੂੰ ਹੂੰ ਜੇ ਕੋਈ ਵੀਰ ਲੈਣੀ ਚਾਹੁੰਦਾ ਸਲਾਹ ਬਾਪੂ ਤੋਂ ਤੇ ਉਹ ਜ਼ਰੂਰ ਫੋਨ ਕਰ ਲਿਓ, ਕੋਈ ਗੱਲ ਨਹੀਂ।
ਹਾਂਜੀ।
ਸਾਡਾ ਮਕਸਦ
ਮੇਰਾ ਮਿਸ਼ਨ ਆ, ਮੇਰਾ ਕੋਈ ਇਹ 'ਚ ਲਾਲਚ ਨਹੀਂ ਆ।
ਹਾਂ, ਜੇ ਕੋਈ ਕਰਕੇ ਦੇਖਣਾ ਚਾਹੁੰਦਾ ਆ ਤਾਂ ਅਸੀਂ ਸਲਾਹ ਨਿੱਜੀ ਤੌਰ ਤੇ ਇਹ ਦਿੰਦੇ ਆ ਕਿ ਇੱਕ ਅੱਧੇ ਕਿੱਲੇ 'ਚ ਕਰਕੇ ਜ਼ਰੂਰ ਦੇਖ ਲਿਓ, ਤੁਹਾਨੂੰ ਉਹਦੇ ਵਿੱਚ ਫਰਕ ਜਿਹੜਾ ਆ ਉਹ ਦੋ ਤਿੰਨ ਸਾਲਾਂ ਬਾਅਦ ਜਿਹੜਾ ਦਿਖਣ ਲੱਗ ਜਾਏਗਾ।
ਇੱਧਰ।
ਉਮੀਦ ਕਰਦੇ ਆ ਕਿ ਤੁਹਾਨੂੰ ਇਹ ਗੱਲਾਂ ਬਾਤਾਂ ਚੰਗੀਆਂ ਲੱਗੀਆਂ। ਬਿਲਕੁਲ ਫ੍ਰੀ ਆਫ ਕਾਸਟ ਐਡਵਾਈਜ਼ ਆ, ਔਰ ਇਹਨਾਂ ਦੇ ਫਾਰਮ ਨੂੰ ਅਗਰ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਉਹ ਵੀ ਫ੍ਰੀ ਆਫ ਕਾਸਟ ਆ, ਕੋਈ ਵੀ ਆ ਸਕਦਾ ਵੀਰ ਭਰਾ ਜਿਹੜਾ ਮਰਜੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਬੂਟੇ ਵੀ ਗਿਫਟ ਕਰਾਂਗੇ ਜਿਹੜੇ ਸਾਡੇ।
ਸਾਡੇ ਕੋਲ ਹੈਗੇ ਦੁਰਲੱਭ ਬੂਟੇ,
ਹਾਂ ਹਾਂ ਸੱਚ, ਬਾਪੂ ਜੀ ਦੇ ਕੋਲ ਜਿੰਨੇ ਵੀ ਮੈਡੀਸਨਲ ਪਲਾਂਟ ਆ, ਉਹਨਾਂ ਦੀਆਂ ਕਲਮਾਂ, ਉਹਨਾਂ ਦੇ ਬੀਜ ਜਾਂ ਜਿਹੜਾ ਵੀ ਬੂਟਾ ਉਪਲਬਧ ਆ ਇਹਨਾਂ ਕੋਲ, ਉਹ ਫਿਰ ਇਹ ਇੱਥੇ ਜਿਹੜਾ ਵੀ ਆਉਂਦਾ ਆ ਉਹਨੂੰ ਇਹ ਗਿਫਟ ਕਰਦੇ ਨੇ।
ਬੀਜ ਬੀਜ ਹਾਂਜੀ।
ਇਹ ਇਹ ਇਹਨਾਂ ਦਾ ਇੱਕ ਮਿਸ਼ਨ ਜਿਹੜਾ, ਉਹ ਇਹ ਬੂਟੇ ਪਹਿਲਾਂ ਗਿਫਟ ਕਰਦੇ ਨੇ। ਤੇ ਵੀਡੀਓ ਪਹਿਲੀ ਵਾਰੀ ਆਏ ਹੋ ਚੈਨਲ ਤੇ ਤਾਂ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਲਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅੱਜ ਟਾਈਮ ਥੋੜਾ ਸੀ, ਮੈਂ ਉੱਥੇ ਬੂਟੇ ਜਿਨ੍ਹਾਂ ਦੇ ਮੈਨੂੰ ਵੀ ਨਾਂ ਨਹੀਂ ਆਉਂਦੇ, ਦੁਰਲੱਭ ਬੂਟੇ, ਇੱਕੀ ਸੌ ਬੂਟਾ ਥੋੜਾ ਨਹੀਂ ਹੁੰਦਾ, ਸਤਵੰਜਾ ਕਿਸਮ ਦਾ।
ਹਾਂ ਹਾਂ,
ਤੇ ਹੋਰ ਰੱਬ ਕੋਲੋਂ ਕੀ ਲੈਣਾ?
ਵਾਹ,
ਜੇ ਮੈਂ ਝੋਨੇ ਬੀਜ ਕੇ ਜ਼ਹਿਰਾਂ ਛਿੜਕ ਕੇ ਲੱਖਾਂ ਰੁਪਈਏ ਕਮਾ ਲਏ, ਤੇ ਉਹ ਜ਼ਹਿਰਾਂ ਦਾ ਕੱਲ੍ਹ ਨੂੰ ਮੈਨੂੰ ਕੈਂਸਰ ਹੋ ਗਿਆ ਫੇਰ।
ਸੋਚ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਬਾਪੂ ਜੀ, ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।